ਆਪਣੇ ਫਾਦਰ ਦੇ ਉੱਤੇ, ਆਪਣੀ ਮਦਰ ਦੇ ਉੱਤੇ ਔਰ ਆਪਣੀ ਬੀਵੀ ਦੇ ਉੱਤੇ, ਮਿਸਿਸ ਦੇ ਉੱਤੇ ਔਰ ਉਹਦੀ ਅੱਗੋਂ ਲੜਕੀ ਦੇ ਉੱਤੇ ਵੀ ਸਿੱਧੇ ਸਿੱਧੇ ਉਹਨਾਂ ਨੇ ਇਲਜ਼ਾਮ ਲਗਾਏ ਕਿ ਭਾਈ ਇਹ ਮੈਨੂੰ ਮਰਵਾਉਣਾ ਚਾਹੁੰਦੇ ਨੇ।
ਮਿਸਿਸ ਦੇ ਉੱਤੇ, ਜੀ। ਜੀ।
ਜੋ ਮੁਹੰਮਦ ਮੁਸਤਫਾ ਹੈਗੇ, ਜਿਹੜੇ ਸਾਬਕਾ DGP ਸੀਗੇ, ਉਹਨਾਂ ਦੇ ਮੇਰੀ ਵਾਈਫ ਨਾਲ ਗੈਰ ਸੰਬੰਧ ਨੇ।
ਹੂੰ ਜੀ।
ਉਹ ਇਹ ਜਿਹੜੀ ਕਲੀਅਰ ਪਿਕਚਰ ਜਿਹੜੀ ਹੈਗੀ ਹੈ, ਉਹਨਾਂ ਨੇ ਮਤਲਬ ਆਪਣੀ ਵੀਡੀਓ ਡਾਇਰੈਕਟ ਸੋਸ਼ਲ ਮੀਡੀਆ ਦੇ ਉੱਤੇ ਬੋਲੀ ਹੈ।
ਜੀ। ਹੂੰ ਜੀ।
ਜਿਹੜੇ ਦੇਸ਼ ਦੇ, ਆਪਣੇ ਸ਼ਹਿਰ ਦੇ, ਆਪਣੇ ਸਟੇਟ ਦੇ ਜਿਹੜੇ ਮੰਤਰੀ ਬਣੇ ਹੋਏ ਜਾਂ ਜਿਹੜੇ ਉੱਥੇ ਐਡੇ ਵੱਡੇ ਸੀਟਾਂ ਦੇ ਉੱਤੇ ਰਿਟਾਇਰ ਹੋਏ, ਉਹਨਾਂ ਨੂੰ ਉਸ ਟਾਈਮ ਪਤਾ ਨਹੀਂ ਉਹਨਾਂ ਨੇ ਕਿੰਨੇ ਗਲਤ ਕੰਮ ਕੀਤੇ ਹੋਣਗੇ। ਹੁਣ ਉਹ ਦੇਖਦੇ ਆ ਕਿੰਨੇ ਗਲਤ ਕੰਮ ਜਿਹੜੇ ਕੀਤੇ ਹੋਏ ਉਜਾਗਰ ਹੋਣਗੇ। ਇਹ ਜਿਹੜੀ ਚੀਜ਼ ਹੈਗੀ, ਇਹ ਸਾਹਮਣੇ ਆਉਣੀ ਚਾਹੀਦੀ ਹੈ ਵੀ ਕਿਹੜਾ ਬੰਦਾ ਘਟੀਆ, ਕਿਹੜਾ ਬੰਦਾ ਮਾੜਾ, ਕਿਹੜਾ ਆਪਣੇ ਦੇਸ਼ ਨੂੰ ਖਰਾਬ ਕਰ ਰਿਹਾ, ਸਟੇਟ ਨੂੰ ਖਰਾਬ ਕਰ ਰਿਹਾ, ਔਰ ਐਸੇ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਜੀ। ਜੀ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਇਆ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ, ਜਿਸ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਹੈ ਔਰ ਕਿਤੇ ਨਾ ਕਿਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਮੇਰੇ ਨਾਲ SMZ News ਦੇ ਚੀਫ ਐਂਡ ਐਡੀਟਰ BK Baweja ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣਾ। ਬਹੁਤ ਬਹੁਤ ਸਵਾਗਤ ਹੈ ਜੀ।
ਨਮਸਕਾਰ ਜੀ ਮੈਮ।
ਜੀ, ਸੋ ਪਹਿਲਾਂ ਤਾਂ ਸਰ ਅੱਜ ਬੰਦੀ ਛੋੜ ਦਿਵਸ ਦੀਆਂ ਤੇ ਦੀਵਾਲੀ ਦੀਆਂ ਸਾਡੇ ਦਰਸ਼ਕਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਦੇਸ਼ ਦੇ ਸਾਰੇ ਜਿਹੜੇ ਲੋਕ ਅੱਜ ਸਾਡੇ ਚੈਨਲ ਤੇ ਨਿਊਜ਼ ਚੈਨਲ ਚਰਚਾ ਦਾ ਵਿਸ਼ਾ ਦੇਖ ਰਹੇ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਬੰਦੀ ਛੋੜ ਤੇ ਜਿਨ੍ਹਾਂ ਨੇ ਦੀਵਾਲੀ ਅੱਜ ਮਨਾਉਣੀ, ਉਹਨਾਂ ਨੂੰ ਦੀਵਾਲੀ ਦੀਆਂ ਵੀ ਬਹੁਤ ਬਹੁਤ ਵਧਾਈਆਂ ਹੋਣ, ਬਹੁਤ ਬਹੁਤ ਲੱਖ ਲੱਖ ਵਧਾਈਆਂ।
ਹੂੰ ਜੀ। ਸੋ ਬਿਲਕੁਲ SMZ News ਦੇ ਸਾਰੇ ਅਦਾਰੇ ਵੱਲੋਂ ਸਾਰੇ ਸਰੋਤਿਆਂ ਨੂੰ, ਸਾਰੇ ਦਰਸ਼ਕਾਂ ਨੂੰ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੁਸੀਂ ਆਪਣੇ ਘਰ ਦੇ ਵਿੱਚ ਹਮੇਸ਼ਾ ਹੀ ਖੁਸ਼ ਰਹੋ, ਪਿਆਰ ਦੀ ਜਿਹੜੀ ਮਹਿਕ ਆ ਤੁਹਾਡੇ ਵਿਚਾਲੇ ਐਵੇਂ ਬਣੀ ਰਹੇ। ਸੋ ਅਗਲੇ ਮੁੱਦੇ ਵੱਲ ਵਧਦੇ ਹਾਂ। ਸਰ, ਇਸ ਵੇਲੇ ਸੋਸ਼ਲ ਮੀਡੀਆ ਤੇ ਇੱਕ ਮੁੱਦਾ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਕਹਿ ਸਕਦੇ ਹਾਂ, ਕਿਉਂਕਿ ਦੀਵਾਲੀ ਦੇ ਦਿਨਾਂ 'ਚ ਵੀ ਉਸ ਮੁੱਦੇ ਤੇ ਠੱਲ ਨਹੀਂ ਪਈ। ਉਹ ਹੈ ਸਾਬਕਾ DGP ਦੇ ਪੁੱਤ ਅਕਿਲ ਅਖਤਰ ਦੇ ਸੁਸਾਈਡ ਕੇਸ। ਸੁਸਾਈਡ ਵੀ ਨਹੀਂ ਕਹਿ ਸਕਦੇ ਕਿਉਂਕਿ ਮੀਡੀਆ ਰਿਪੋਰਟਾਂ ਅਕੋਰਡਿੰਗ ਪਹਿਲਾਂ ਕਿਹਾ ਸੀ ਕਿ ਭੇਦ ਭਰੇ ਹਾਲਾਤਾਂ 'ਚ ਮੌਤ ਹੋਈ ਹੈ, ਫਿਰ ਖਬਰਾਂ ਸਾਹਮਣੇ ਆਈਆਂ ਸੀ ਕਿ ਨਸ਼ੇ ਦੀ ਓਵਰਡੋਜ਼ ਦੇ ਕਾਰਨ ਮੌਤ ਹੋਈ ਹੈ। ਹੁਣ ਇਸ ਮਾਮਲੇ 'ਚ ਕੁਝ ਨਵੀਂ ਅਪਡੇਟ ਆਈ ਹੈ ਜੀ।
ਮੈਮ, ਇੱਕ ਸਭ ਤੋਂ ਪਹਿਲਾਂ ਜਿਹੜੀ ਅੱਜ ਦੇ ਟਾਈਮ ਦੇ ਵਿੱਚ ਜੋ ਦੁਬਾਰਾ ਇੱਕ ਜਿਹੜਾ ਮਾਮਲਾ ਹਜੇ ਪਿਛਲਾ ਅੱਜ ਥੋੜ੍ਹੇ ਦਿਨ ਹੀ ਪਹਿਲਾਂ ਖਾਕੀ ਦੇ ਉੱਤੇ ਭੜਕ ਰਿਹਾ ਸੀ ਜਾਂ ਬੀਤਿਆ, ਜਿਹਦੇ ਉੱਤੇ ਕਿ ਬਹੁਤ ਤਕੜਾ ਇੱਥੇ ਪੰਜਾਬ ਸਰਕਾਰ ਦੇ ਉੱਤੇ ਕਲੰਕ ਦਾ ਟਿੱਕਾ ਲੱਗਿਆ ਹੈ।
ਹੂੰ ਜੀ। ਜੀ। ਜੀ।
ਔਰ ਉਸ ਦੇ ਨਾਲ ਨਾਲ ਭਾਵੇਂ ਸਾਬਕਾ DGP ਮੁਹੰਮਦ ਮੁਸਤਫਾ ਰਹੇ ਹੈ, ਪਰ ਬਹੁਤ ਵੱਡੀ ਪੋਸਟ ਸੀਗੀ ਔਰ ਇੱਕ ਮੰਨ ਲਓ ਇੱਕ ਖਾਕੀ ਵਰਦੀ ਦੇ ਉੱਤੇ ਸਿੱਧਾ ਸਿੱਧਾ ਦਾਗ ਲੱਗਣ ਵਾਲੀ ਗੱਲ ਹੈ।
ਬਿਲਕੁਲ ਸਰ। ਹੂੰ ਜੀ।
ਉਹਦਾ ਕਾਰਨ ਇਹ ਹੈ,
ਬਿਲਕੁਲ ਸਰ।
ਅਕਿਲ ਅਖਤਰ ਉਹਨਾਂ ਦਾ ਇਕਲੌਤਾ ਬੱਚਾ ਸੀ ਮੁਹੰਮਦ ਮੁਸਤਫਾ ਦਾ, ਤੇ ਮੈਡਮ ਜਿਹੜੇ ਮੰਤਰੀ ਸੀਗੇ ਕਾਂਗਰਸ ਦੇ ਰਜ਼ੀਆ ਸੁਲਤਾਨ, ਇਹਨਾਂ ਦਾ ਇਕਲੌਤਾ ਬੇਟਾ ਸੀਗਾ।
ਜੀ। ਜੀ, ਰਜ਼ੀਆ ਸੁਲਤਾਨਾ ਜੀ।
ਉਹ ਸੀਗਾ ਦਾ ਕਿ ਦੁਨੀਆ 'ਚ ਹੁਣ ਨਹੀਂ ਰਿਹਾ ਤੇ ਸੀਗਾ ਹੀ ਕਹਿ ਸਕਦੇ ਹਾਂ ਉਹਨੂੰ।
ਜੀ।
ਤੇ ਜੋ ਕੁਝ ਹਾਲਾਤ ਜਾਂ ਮੀਡੀਆ ਨੇ ਜਾਂ ਸਰਕਾਰ ਨੇ ਜਾਂ ਨਿਊਜ਼ਾਂ ਦਾ ਜੋ ਪਹਿਲੇ ਦਿਨ ਤੋਂ ਲੈ ਕੇ ਥੋੜ੍ਹੇ 2-3 ਦਿਨ 4 ਦਿਨ ਜਿਹੜੀਆਂ ਖਬਰਾਂ ਲੋਕਾਂ ਨੂੰ ਮਿਲੀਆਂ, ਉਹਦੇ ਵਿੱਚ ਇਹ ਕਿਹਾ ਗਿਆ ਕਿ ਜਿਹੜਾ ਅਕਿਲ ਅਖਤਰ ਹੈ ਉਹ ਓਵਰਡੋਜ਼ ਨਾਲ, ਯਾਨੀ ਕਹਿ ਲਓ ਵੀ ਦਵਾਈ ਲੈ ਰਿਹਾ ਸੀ ਕੋਈ, ਓਵਰਡੋਜ਼ ਲੈਣ ਨਾਲ ਉਹਦੀ ਜਾਂ ਨਸ਼ੇ ਦੀ ਓਵਰਡੋਜ਼ ਕਹਿ ਲਓ ਵੀ ਉਹਦੇ ਨਾਲ ਉਹਦੀ ਡੈਥ ਹੋ ਗਈ।
ਜੀ। ਹੂੰ। ਜੀ। ਹੂੰ। ਜੀ। ਹੂੰ। ਜੀ।
ਤੇ ਇਹ ਕੋਈ ਕਹਿੰਦੇ ਨੇ ਵੀ ਕੋਈ ਇਹੋ ਜਿਹੀ ਜਿਹੜੀ ਚੀਜ਼ ਹੁੰਦੀ ਹੈ ਵੀ ਛੁਪਿਆ ਨਹੀਂ ਛੁਪਦੀ, ਜਿਹੜੀ ਚੀਜ਼ ਵਾਪਰੀ ਹੋਵੇ ਜਾਂ ਕਿਸੇ ਨੇ ਉਹਦੇ ਤੇ ਕੋਈ ਇਸ ਤਰ੍ਹਾਂ ਦਾ ਕੰਮ ਕੀਤਾ ਹੋਵੇ।
ਬਿਲਕੁਲ ਬਿਲਕੁਲ। ਜੀ ਜੀ। ਹੂੰ।
ਬੀਤੇ ਦਿਨਾਂ ਦੇ ਵਿੱਚ ਥੋੜ੍ਹੇ ਹੀ ਦਿਨ, ਹਜੇ 2-3 ਦਿਨ, ਜਿਵੇਂ ਕਿ ਕਹਿ ਲਓ 16 ਤਕਰੀਬ 16 ਅਕਤੂਬਰ ਨੂੰ ਜਿਹੜੀ ਹੈਗੀ ਹੈ ਇਹ ਡੈਥ ਹੋਈ ਸੀਗੀ, ਔਰ 2-4 ਦਿਨ ਬੀਤਣ ਤੋਂ ਬਾਅਦ ਹੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਔਰ ਉਹ ਜਿਹੜੀ ਵੀਡੀਓ ਸੀਗੀ ਆਲਰੇਡੀ ਪੁਰਾਣੀ 27 ਅਗਸਤ ਦੀ ਵੀਡੀਓ ਬਣੀ ਹੋਈ ਸੀ।
ਜੀ ਜੀ ਸਰ। ਜੀ। ਹੂੰ। ਜੀ।
ਔਰ ਸਭ ਤੋਂ ਮੇਨ ਗੱਲ ਦੱਸਦੀ ਹੈ ਕਿ ਦੇਖੋ, ਜਿਸ ਬੰਦੇ ਦੀ ਜਿਹੜਾ ਦੁਨੀਆ 'ਚ ਅੱਜ ਨਹੀਂ ਰਿਹਾ, ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ, ਤੇ ਜਿਹੜਾ ਦੁਨੀਆ 'ਚ ਇਸ ਟਾਈਮ ਬੰਦਾ ਨਹੀਂ ਰਿਹਾ, ਉਹ ਬੰਦੇ ਨੇ ਜਾਣ ਤੋਂ ਪਹਿਲਾਂ ਲੋਕਾਂ ਨੂੰ, ਸਰਕਾਰ ਨੂੰ ਔਰ ਆਪਣੇ ਰਿਸ਼ਤੇਦਾਰਾਂ ਨੂੰ ਅਗਾਹ ਕੀਤਾ ਸੀ ਵੀ 27 ਅਕਤੂਬਰ ਦੀ ਇਹ ਵੀਡੀਓ ਮੈਂ ਬਣਾ ਰਿਹਾ ਵਾਂ, ਔਰ ਇਸ ਵੀਡੀਓ ਦੇ ਵਿੱਚ ਸਿੱਧੇ ਸਿੱਧੇ ਡਾਇਰੈਕਟਲੀ ਉਹਨਾਂ ਨੇ ਜਿਹੜੇ ਹੈਗੇ ਆ ਆਪਣੇ ਫਾਦਰ ਦੇ ਉੱਤੇ, ਆਪਣੀ ਮਦਰ ਦੇ ਉੱਤੇ ਔਰ ਆਪਣੀ ਬੀਵੀ ਦੇ ਉੱਤੇ, ਮਿਸਿਸ ਦੇ ਉੱਤੇ ਔਰ ਉਹਦੀ ਅੱਗੋਂ ਲੜਕੀ ਦੇ ਉੱਤੇ ਵੀ ਸਿੱਧੇ ਸਿੱਧੇ ਉਹਨਾਂ ਨੇ ਇਲਜ਼ਾਮ ਲਗਾਏ ਕਿ ਭਾਈ ਇਹ ਮੈਨੂੰ ਮਰਵਾਉਣਾ ਚਾਹੁੰਦੇ ਨੇ।
ਜੀ। ਹੂੰ। ਹੂੰ। ਜੀ ਜੀ। ਜੀ। ਹੂੰ। ਹੂੰ। ਮਿਸਿਸ ਦੇ ਉੱਤੇ, ਜੀ। ਜੀ।
ਮੇਰੇ ਫਾਦਰ ਜੋ ਮੁਹੰਮਦ ਮੁਸਤਫਾ ਹੈਗੇ, ਜਿਹੜੇ ਸਾਬਕਾ DGP ਸੀਗੇ, ਉਹਨਾਂ ਦੇ ਮੇਰੀ ਵਾਈਫ ਨਾਲ ਗੈਰ ਸੰਬੰਧ ਨੇ।
ਹੂੰ। ਜੀ।
ਉਹ ਇਹ ਜਿਹੜੀ ਕਲੀਅਰ ਪਿਕਚਰ ਜਿਹੜੀ ਹੈਗੀ ਹੈ ਉਹਨਾਂ ਨੇ ਮਤਲਬ ਆਪਣੀ ਵੀਡੀਓ ਡਾਇਰੈਕਟ ਸੋਸ਼ਲ ਮੀਡੀਆ ਦੇ ਉੱਤੇ ਬੋਲੀ ਹੈ।
ਜੀ। ਹੂੰ। ਜੀ।
ਔਰ ਉਸ ਦੌਰਾਨ ਇਹ ਵੀ ਦੱਸਿਆ ਗਿਆ ਕਿ ਵੀ ਜੋ ਕੁਝ ਇਹ ਹੈਗਾ ਇਹਦੇ ਵਿੱਚ ਸਾਰੀ ਫੈਮਿਲੀ ਇਨਵੋਲਵ ਹੈ ਤੇ ਮੈਨੂੰ ਇਹਨਾਂ ਤੋਂ ਖਤਰਾ ਹੈ, ਤੇ ਮੈਨੂੰ ਕਿਸੇ ਟਾਈਮ ਵੀ ਜਿਵੇਂ ਕਹਿ ਲਓ ਉਹ ਉਹਨੂੰ ਸਲੋ ਪੋਇਜ਼ਨ ਦੇ ਰਹੇ ਸੀਗੇ, ਜਸਟ ਲਾਈਕ ਕਿ ਉਹਨੂੰ ਕਿਵੇਂ ਕਦੋਂ ਵੀ ਮੈਨੂੰ ਮੇਰੇ ਤੇ ਇਹ ਮਤਲਬ ਕੁਛ ਨਾ ਕੁਛ ਹਮਲਾ ਵੀ ਕਰਵਾ ਸਕਦੇ ਆ ਜਾਂ ਮੇਰੇ ਤੇ ਇਸ ਤਰ੍ਹਾਂ ਦੀ ਗੱਲ ਵਾਪਰ ਸਕਦੀ ਹੈ।
ਜੀ ਜੀ। ਜੀ ਬਿਲਕੁਲ। ਜੀ। ਜੀ।
ਔਰ ਦੇਖੋ ਘਟਨਾ ਉਹੀ ਵਾਪਰੀ ਕਿ ਜਿਹੜੀ ਅੱਜ ਬਾਹਰ ਨਿਕਲ ਕੇ ਆਈ।
ਹੂੰ।
ਔਰ ਇੱਕ ਉਹਨਾਂ ਦੇ ਉੱਥੇ ਜਿੱਥੇ ਪੰਚਕੂਲਾ ਅੱਜ ਨਵੀਂ ਜਿਹੜੀ ਅਪਡੇਟ ਆਈ ਹੈ ਉਹ ਇਹ ਹੈ ਅਪਡੇਟ ਕਿ ਪੰਚਕੂਲਾ ਦਾ ਇੱਕ ਉਹਨਾਂ ਦਾ ਗੁਆਂਢੀ ਜਿੱਥੇ ਕਿ ਇਹ ਕਾਂਡ ਹੋਇਆ, ਉਹ ਸਾਰੀ ਡੈਥ ਹੋਈ ਹੈ।
ਹੂੰ। ਜੀ ਜੀ। ਹੂੰ। ਹੂੰ। ਹੂੰ।
ਉਸ ਡੈਥ ਦੇ ਦੌਰਾਨ ਇੱਕ ਗੁਆਂਢੀ ਜਿਹੜਾ ਹੈਗਾ ਸ਼ਮਸੂਦੀਨ, ਜਿਹੜਾ ਕਿ ਉਹਨਾਂ ਦਾ ਰਿਸ਼ਤੇਦਾਰ ਵੀ ਕਿਹਾ ਜਾਂਦਾ ਹੈ, ਪੁਰਾਣੇ ਉਹਦੀ ਮਦਰ ਵੱਲੋਂ ਰਿਸ਼ਤੇਦਾਰ ਵੀ ਕਿਹਾ ਜਾਂਦਾ ਹੈ, ਉਹਨੇ ਕਲੀਅਰ ਅਲਫਾਜ਼ਾਂ ਦੇ ਵਿੱਚ ਕਿਹਾ ਹੈ ਕਿ ਜਿਹੜੀ 27 ਅਗਸਤ ਦੀ ਵੀਡੀਓ ਹੈ ਉਹ ਅਕਿਲ ਅਖਤਰ ਖੁਦ ਆਪਣੇ ਮੂੰਹ ਤੋਂ ਬਿਆਨ ਕਰ ਰਿਹਾ ਹੈ ਔਰ ਉਹਦੇ ਨਾਲ ਕਈ ਹੋਰ ਵੀ ਉਹਨੇ ਚੀਜ਼ਾਂ ਉਜਾਗਰ ਕੀਤੀਆਂ।
ਜੀ। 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 ਹੂੰ। ਹੂੰ।
ਇਸ ਚੀਜ਼ ਨੂੰ ਉਹਨਾਂ ਨੇ ਹਾਈਲਾਈਟ ਕਰਕੇ ਔਰ MCD ਦੀ ਜਿਹੜਾ ਪੁਲਿਸ ਸਟੇਸ਼ਨ ਹੈਗਾ ਪੰਚਕੂਲਾ ਦਾ, ਉੱਥੇ FIR ਦਰਜ ਕਰਾਈ ਹੈ ਕਿ ਤੁਸੀਂ ਇਹਦੇ ਉੱਤੇ ਗੌਰ ਕਰੋ, ਉਹ ਇਹ ਜਿਹੜਾ ਹੋਇਆ ਨਜਾਇਜ਼ ਕੰਮ ਹੋਇਆ ਔਰ ਇਸ ਨਜਾਇਜ਼ ਸੰਬੰਧਾਂ ਕਰਕੇ ਹੀ ਅੱਗੋਂ ਇਹ ਡੈਥ ਹੋਈ ਹੈ।
ਜੀ ਜੀ। ਹੂੰ।
ਉਹਦੇ ਉੱਤੇ ਦਰਸ਼ਕਾਂ ਨੂੰ ਦੱਸ ਦਿੰਦੇ ਆ ਕਿ 103 1 ਔਰ 61 ਦੇ ਤਹਿਤ ਇਹ ਪਰਚਾ ਜਿਹੜਾ ਹੈਗਾ, ਬਹੁਤ ਮਤਲਬ ਕਹਿ ਲਓ ਤੁਸੀਂ ਇੱਕ ਕਿਸਮ ਦਾ ਅਪਰਾਧਿਕ ਜਿਹੜਾ ਹੈਗਾ ਇਹ ਪਰਚਾ ਜਿਹੜਾ ਉਹਨਾਂ ਦੇ ਉੱਤੇ ਹੋਇਆ।
ਜੀ ਜੀ ਜੀ
ਹੁਣ ਦੇਖੋ, ਦੇਖਣ ਵਾਲੀ ਗੱਲ ਇਹ ਆ ਵੀ ਇਹ ਜਿਹੜਾ ਮੁਹੰਮਦ ਮੁਸਤਫਾ, ਇਹ DGP ਪੰਜਾਬ ਰਹੇ ਹੈ, ਇਹ ਮਤਲਬ ਹਿਊਮਨ ਰਾਈਟਸ ਦੇ DGP ਰਹੇ ਨੇ ਲਾਸਟ ਜਦੋਂ ਰਿਟਾਇਰ ਹੋਏ ਆ।
ਜੀ। ਬਿਲਕੁਲ। ਜੀ ਜੀ ਜੀ, ਬਿਲਕੁਲ। ਜੀ ਜੀ।
21 ਦੇ ਵਿੱਚ ਇਹ ਰਿਟਾਇਰ ਹੁੰਦੇ ਆ।
ਹਾਂਜੀ।
ਇਹਨਾਂ ਦੀ ਅਗਰ ਪੁਰਾਣੀ ਹਿਸਟਰੀ ਨੂੰ ਦੇਖਿਆ ਜਾਵੇ, ਇੱਕ ਟਾਈਮ ਜਦੋਂ ਕਿ ਕਹਿ ਲਓ ਤੁਸੀਂ ਪੰਜਾਬ ਦੇ ਵਿੱਚ ਖਾੜਕੂਆਂ ਦਾ ਰਾਜ ਸੀ ਜਾਂ ਕਹਿ ਲਓ ਇੱਥੇ ਐਂਟੀ ਟੈਰਰਿਸਟ ਚੱਲ ਰਿਹਾ ਸੀ ਸਾਰਾ, ਉਹਦੇ ਦੌਰਾਨ ਇਹਨਾਂ ਦੇ ਉੱਤੇ ਉਦੋਂ ਵੀ ਬਹੁਤ ਵੱਡੇ ਇਲਜ਼ਾਮ ਲੱਗੇ ਸੀ।
ਹੂੰ। ਜੀ ਜੀ।
1992 ਦੇ ਵਿੱਚ ਕਹਿੰਦੇ ਨੇ ਇਹਨਾਂ ਨੇ ਫਿਰੋਜ਼ਪੁਰ ਦੇ ਵਿੱਚ SSP ਰਹਿੰਦੇ ਹੋਏ, ਔਰ ਜਦੋਂ ਕਿ ਮਤਲਬ ਜਿਵੇਂ ਕਹਿ ਲਓ ਘਰਾਂ ਦੇ ਚਿਰਾਗ ਜਿਹੜੇ ਸਰਦਾਰ ਲੋਕ ਸੀ, ਜਿਵੇਂ ਕਹਿੰਦੇ ਉਸ ਟਾਈਮ ਖਾੜਕੂ, ਹਰ ਇੱਕ ਸਰਦਾਰ ਨੂੰ ਖਾੜਕੂ ਸਮਝਦੇ ਸੀ, ਇਹਨਾਂ ਨੇ ਲੋਕਾਂ ਦੇ ਘਰਾਂ ਚੋਂ ਕੱਢ ਕੱਢ ਕੇ 19 ਬੱਚਿਆਂ ਨੂੰ ਦਰਖਤਾਂ ਦੇ ਨਾਲ ਬੰਨ੍ਹ ਕੇ ਇਹਨਾਂ ਨੇ ਡਾਇਰੈਕਟ ਜਿਹੜਾ ਹੈਗਾ ਉਹਨਾਂ ਦਾ ਜਸਟ ਲਾਈਕ ਇਹ ਕਹਿੰਦੇ ਸੀ ਵੀ ਅਸੀਂ ਮੁਕਾਬਲਾ ਬਣਾਇਆ, ਮੁਕਾਬਲਾ ਕੀਤਾ, ਜਦੋਂ ਕਿ ਇਹਨਾਂ ਤੇ ਪੂਰੇ ਪੂਰੇ ਇਲਜ਼ਾਮ ਲੱਗੇ ਸੀ।
ਜੀ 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 ਜੀ। ਹੂੰ ਹੂੰ
ਸਿਮਰਨਜੀਤ ਸਿੰਘ ਮਾਨ ਨੇ ਕਲੀਅਰ ਅਲਫਾਜ਼ਾਂ 'ਚ ਕਿਹਾ ਸੀ ਕਿ ਇਹ ਸਾਡੇ ਜਵਾਨ ਬੱਚੇ ਜਿਨ੍ਹਾਂ ਨੂੰ ਖਾੜਕੂ ਦੱਸਿਆ ਜਾਂਦਾ ਹੈ, ਇਹ ਸਾਡੇ ਘਰਾਂ ਦੇ ਚਿਰਾਗ ਨੇ, ਇਹਨਾਂ ਦੇ ਉੱਤੇ 19 ਬੱਚਿਆਂ ਦੇ ਉੱਤੇ ਇਹਨਾਂ ਨੇ ਡਾਇਰੈਕਟ ਉਹਨਾਂ ਨੂੰ ਸਿੱਧਾ ਹਤਾਹਤ ਕਰ ਦਿੱਤਾ।
ਹੂੰ ਹੂੰ
ਔਰ ਇਹ ਜਿਹੜੀ ਖਬਰ ਇਸ ਕਰਕੇ ਅਸੀਂ ਦੱਸ ਰਹੇ ਹਾਂ ਕਿ ਕਹਿੰਦੇ ਨੇ ਵੀ ਜਿਸ ਤਰ੍ਹਾਂ ਬੰਦਾ ਕਰਦਾ ਹੈ ਔਰ ਉਸ ਤਰ੍ਹਾਂ ਹੀ ਉਹਦੇ ਅੱਗੇ ਸਭ ਕੁਝ ਇਹ ਬੀਤਦਾ ਹੈ।
ਹੂੰ। ਜੀ ਜੀ ਜੀ।
ਔਰ ਦੇਖੋ, ਜਵਾਨੀ ਦੇ ਹਾਲਾਤ ਦੇ ਵਿੱਚ 35 ਸਾਲ ਦੀ ਉਮਰ ਦੇ ਵਿੱਚ ਬੱਚੇ ਦਾ ਮਰ ਜਾਣਾ, ਔਰ ਮਰ ਜਾਣਾ ਕਿ ਮਾਰ ਦੇਣਾ, ਇਹ ਤਾਂ ਹੁਣ ਦੇਖੋ ਜਿਹੜੀ ਸਿੱਟ ਪੰਜਾਬ ਸਰਕਾਰ ਨੇ ਬਣਾਈ ਹੈ, ਜਿਹੜੀ ਇਹਦੀ ਅੱਗੋਂ ਐਂਡ ਤੱਕ ਪਹੁੰਚੇਗੀ, ਦੇਖਦੇ ਹਾਂ ਹੁਣ ਅੱਗੋਂ ਕਿੰਨੇ ਕੁ ਪਰਤਾਂ ਇਹਦੀਆਂ ਬਾਹਰ ਨਿਕਲਦੀਆਂ ਨੇ।
ਹੂੰ। ਜੀ, ਵੱਡਾ ਸਵਾਲ ਹੈ। ਜੀ।
ਔਰ ਨਾਲੇ ਜਦੋਂ ਇੱਕ ਐਡੇ ਵੱਡੇ DGP ਦੇ ਅਹੁਦੇ ਉੱਤੇ ਬੰਦਾ ਰਹਿੰਦਾ ਹੋਵੇ ਔਰ ਉਹਦੇ ਆਪਣੀ ਘਰ ਦੀ ਬਹੂ ਦੇ ਉੱਤੇ ਇਹੋ ਜਿਹੇ ਸੰਬੰਧ ਨਿਕਲ ਆਉਣ, ਕਿੰਨੀ ਮਾੜੀ ਗੱਲ ਹੈ।
ਹੂੰ ਹੂੰ ਹੂੰ।
ਔਰ ਰਜ਼ੀਆ ਸੁਲਤਾਨ ਜਿਹੜੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਅਸੀਂ ਆਪਣੇ ਸਟੇਟ ਨੂੰ ਦੇ ਦਿੰਦੇ ਆ, ਇੱਕ ਕੈਬਨਿਟ ਮੰਤਰੀ ਬਣ ਜਾਂਦੇ ਆ, ਔਰ ਉਹ ਵੀ ਇਹਨਾਂ ਦੀ ਸਪੋਰਟ ਕਰ ਰਹੀ ਸੀ ਔਰ ਹੋਰ ਨਾਲ ਘਰ ਦੇ ਫੈਮਿਲੀ ਮੈਂਬਰ ਵੀ ਸਪੋਰਟ ਕਰ ਰਹੇ ਸੀ।
ਜੀ। ਹੂੰ ਹੂੰ।
ਇਸ ਕਰਕੇ ਬੜੀ ਦੁੱਖ ਦੀ ਗੱਲ ਹੈ ਕਿ ਇਹੋ ਜਿਹੀ ਜਿਹੜੀ ਦੇਖੋ ਜੋ ਪੁਲਿਸ ਕਰੇਗੀ, ਸਾਨੂੰ ਆਪਣੀ ਪੁਲਿਸ ਦੇ ਉੱਤੇ, ਸਾਨੂੰ ਆਪਣੇ ਪ੍ਰਸ਼ਾਸਨ ਦੇ ਉੱਤੇ ਪੂਰਾ ਭਰੋਸਾ ਹੈ ਔਰ ਨਿਆਂਪਾਲਿਕਾ ਦੇ ਉੱਤੇ ਵੀ ਬੜਾ ਭਰੋਸਾ ਹੈ ਕਿ ਜੋ ਵੀ ਪ੍ਰਸ਼ਾਸਨ ਕਰੇਗਾ, ਨਿਆਂਪਾਲਿਕਾ ਕਰੇਗੀ, ਉਹ ਇਹਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਸਾਰਾ ਕੁਝ ਸਾਹਮਣੇ ਆ ਜਾਏਗਾ।
ਜੀ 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 ਜੀ।
ਬਟ ਹੈ ਬੜੀ ਦੁੱਖ ਦੀ ਗੱਲ।
ਸੋ ਸਰ, ਲੱਗਦਾ ਕਿ ਹਜੇ ਸਾਬਕਾ DIG Harcharan Bhullar ਦਾ ਮਾਮਲਾ ਠੰਡਾ ਨਹੀਂ ਸੀ ਹੋਇਆ, ਇੱਕ ਹੋਰ ਸਾਬਕਾ DGP ਦਾ ਕੇਸ ਸੋਸ਼ਲ ਮੀਡੀਆ ਤੇ ਗਰਮਾ ਰਿਹਾ, ਤਾਂ ਕਿਤੇ ਨਾ ਕਿਤੇ ਸ਼ਾਇਦ ਲੋਕ ਨੇ ਜਿਹੜੇ ਖਾਕੀ ਵਰਦੀ ਤੋਂ ਯਕੀਨ ਉਹਨਾਂ ਦਾ ਉੱਠਣ ਲੱਗ ਜੂਗਾ।
ਹਾਂ ਬਿਲਕੁਲ ਮੈਡਮ, ਦੇਖੋ ਹਜੇ ਜਿਹੜੇ DIG ਹੈ ਉਹ ਤਾਂ ਕਰੰਟਲੀ DIG ਹਜੇ ਲੱਗੇ ਹੋਏ ਆ, ਜਿਨ੍ਹਾਂ ਨੂੰ ਹੁਣ ਇਸ ਟਾਈਮ ਸਸਪੈਂਡ ਕਰ ਦਿੱਤਾ ਗਿਆ ਹੈ।
ਹੂੰ ਹੂੰ
ਬਟ ਲੇਕਿਨ ਜਿਹੜੇ ਸਾਬਕਾ ਸੀਗੇ, ਦੇਖੋ ਜਦੋਂ ਪਰਤਾਂ ਖੁੱਲੀਆਂ ਨਾ ਮੈਡਮ, ਦੇਖੋ ਮੈਂ ਕਹਿੰਦਾ ਇੰਨੀ ਵੱਡੀ ਜਦੋਂ ਸੀਟ ਮਿਲਦੀ ਹੈ, ਬੰਦਾ ਮਤਲਬ ਭੁੱਲ ਕਿਉਂ ਜਾਂਦਾ ਹੈ ਕਿ ਉਹਨੂੰ ਮਤਲਬ ਆਪਣੇ ਬੱਚੇ, ਲੋਕੀ ਤਾਂ ਧੀਆਂ ਭੈਣਾਂ ਨੂੰ ਆਪਣੀਆਂ, ਦੂਜਿਆਂ ਦੀਆਂ ਧੀਆਂ ਭੈਣਾਂ ਨੂੰ ਆਪਣੀਆਂ ਧੀਆਂ ਭੈਣਾਂ ਬਰਾਬਰ ਸਮਝਦੇ ਆ।
ਹੂੰ ਜੀ ਬਿਲਕੁਲ। ਹੂੰ ਜੀ ਬਿਲਕੁਲ ਬਿਲਕੁਲ ਬਿਲਕੁਲ।
ਔਰ ਸਾਡੇ ਇੱਥੇ ਜਿਹੜਾ ਪੰਜਾਬ ਦਾ ਜਿਹੜੀ ਰੀਤੀ ਰਿਵਾਜ ਹੈ, ਸੰਸਕਾਰ ਹੈ, ਉਹ ਇਸ ਤਰ੍ਹਾਂ ਦੇ ਨਹੀਂ ਵੀ ਭਾਈ ਕਿਸੇ ਵੱਲ ਮਾੜੀ ਅੱਖ ਨਾਲ ਦੇਖਣਾ ਵੀ ਨਹੀਂ।
ਹੂੰ ਹੂੰ ਹੂੰ
ਤੇ ਇੱਥੇ ਆਪਣੇ ਜਿਹੜੇ ਦੇਸ਼ ਦੇ, ਆਪਣੇ ਸ਼ਹਿਰ ਦੇ, ਆਪਣੇ ਸਟੇਟ ਦੇ ਜਿਹੜੇ ਮੰਤਰੀ ਬਣੇ ਹੋਏ ਜਾਂ ਜਿਹੜੇ ਉੱਥੇ ਐਡੇ ਵੱਡੇ ਸੀਟਾਂ ਦੇ ਉੱਤੇ ਰਿਟਾਇਰ ਹੋਏ, ਉਹਨਾਂ ਨੂੰ ਉਸ ਟਾਈਮ ਪਤਾ ਨਹੀਂ ਉਹਨਾਂ ਨੇ ਕਿੰਨੇ ਗਲਤ ਕੰਮ ਕੀਤੇ ਹੋਣਗੇ।
ਹੂੰ
ਹੁਣ ਉਹ ਦੇਖਦੇ ਆ ਕਿੰਨੇ ਗਲਤ ਕੰਮ ਜਿਹੜੇ ਕੀਤੇ ਹੋਏ ਉਜਾਗਰ ਹੋਣਗੇ।
ਹੂੰ
ਔਰ ਮੈਂ ਇਹ ਲੋਕਾਂ ਨੂੰ ਵੀ ਇਹ ਗੱਲ ਕਹਿਣਾ ਚਾਹਾਂਗਾ ਕਿ ਜਿਨ੍ਹਾਂ ਲੋਕਾਂ ਨਾਲ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਹੋਈਆਂ, ਉਹ ਚੁੱਪ ਰਹਿੰਦੇ ਨੇ, ਬੋਲਦੇ ਨਹੀਂ ਹੈਗੇ, ਦੱਸਦੇ ਨਹੀਂ ਹੈਗੇ, ਘੱਟੋ ਘੱਟ ਉਹ ਵੀ ਕਮੈਂਟਾਂ ਦੇ ਵਿੱਚ ਆਪਣੇ ਆਪ ਦੇ ਜਿਹੜੇ ਹੈਗੇ ਕੁਝ ਵੀ ਇਹੋ ਜਿਹੀ ਹੱਡ ਬੀਤੀ ਹੋਵੇ ਜਾਂ ਕੁਝ ਵੀ ਕਿਸੇ ਨਾਲ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੋਵੇ, ਉਹਨੂੰ ਉਜਾਗਰ ਕਰਨਾ ਚਾਹੀਦਾ।
ਜੀ। ਹੂੰ ਹੂੰ ਜੀ ਜੀ
ਇਹ ਜਿਹੜੀ ਚੀਜ਼ ਹੈਗੀ ਇਹ ਸਾਹਮਣੇ ਆਉਣੀ ਚਾਹੀਦੀ ਹੈ ਵੀ ਕਿਹੜਾ ਬੰਦਾ ਘਟੀਆ, ਕਿਹੜਾ ਬੰਦਾ ਮਾੜਾ, ਕਿਹੜਾ ਆਪਣੇ ਦੇਸ਼ ਨੂੰ ਖਰਾਬ ਕਰ ਰਿਹਾ, ਸਟੇਟ ਨੂੰ ਖਰਾਬ ਕਰ ਰਿਹਾ, ਔਰ ਐਸੇ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਜੀ ਜੀ ਜ਼ਰੂਰ ਮਿਲਣੀ ਚਾਹੀਦੀ ਹੈ। ਸੋ ਬਿਲਕੁਲ ਸਾਬਕਾ DGP ਮੁਹੰਮਦ ਮੁਸਤਫਾ ਬਹੁਤ ਹੀ ਜ਼ਿਆਦਾ ਕਹਿ ਸਕਦੇ ਹਾਂ ਕਿ ਪਰਸਨੈਲਿਟੀ ਇਹੋ ਜਿਹੀ ਸੀ, ਪਹਿਲਾਂ ਵੀ ਕਾਫੀ ਸੁਰਖੀਆਂ 'ਚ ਰਹੇ ਸੀ, ਹੁਣ ਫਿਰ ਇੱਕ ਵਾਰੀ ਨਾਮ ਇਹਨਾਂ ਦਾ ਸੁਰਖੀਆਂ 'ਚ ਹੀ ਚੱਲ ਰਿਹਾ, ਚਾਹੇ ਉਹ ਪੋਜ਼ਿਟਿਵ ਵੇ ਦੇ ਨਾਲ ਗੱਲ ਕੀਤੀ ਜਾਵੇ ਚਾਹੇ ਨੈਗੇਟਿਵ। ਸੋ ਇਹਨਾਂ ਦੇ ਪੁੱਤ ਦਾ ਕਤਲ ਹੋਇਆ, ਕਤਲ ਕੀਤਾ, ਸੁਸਾਈਡ ਹੋਇਆ ਜਾਂ ਸੁਸਾਈਡ ਜਾਣਬੁੱਝ ਕੇ ਕੀਤਾ, ਕੇਸ ਹੋਰ ਵੀ ਜ਼ਿਆਦਾ ਸੁਲਝਣ ਦੀ ਬਜਾਏ ਗੁੰਝਲਦਾਰ ਬਣਦਾ ਜਾ ਰਿਹਾ। ਪਰ ਅਸੀਂ ਆਪਣੇ ਚੈਨਲ ਦੇ ਜ਼ਰੀਏ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਜੋ ਸੱਚ ਹੈ ਉਹ ਸਾਹਮਣੇ ਜ਼ਰੂਰ ਲਿਆਂਦਾ ਜਾਵੇ, ਮੀਡੀਆ ਦੇ ਅੱਗੇ ਵੀ ਤੇ ਸਾਡੇ ਦਰਸ਼ਕਾਂ ਦੇ ਅੱਗੇ ਵੀ। ਸੋ ਅਗਲੇ ਮੁੱਦੇ ਵੱਲ ਵਧਦੇ ਹਾਂ। ਬੰਦੀ ਛੋੜ ਦਿਵਸ ਦੀਆਂ ਅਸੀਂ ਪਹਿਲਾਂ ਹੀ ਮੁਬਾਰਕਾਂ ਦੇ ਚੁੱਕੇ ਹਾਂ, ਪੂਰੇ ਸੰਸਾਰ ਭਰ ਦੇ ਵਿੱਚ ਮਨਾਇਆ ਜਾ ਰਿਹਾ, ਖਾਸ ਕਰਕੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ। ਸਰ, ਬੰਦੀ ਛੋੜ ਦਿਵਸ ਤੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਫੇਰ ਹੀ ਜ਼ਿਆਦਾ ਭੜਕ ਉੱਠਿਆ, ਕਿਉਂਕਿ ਇੱਕ ਬਿਆਨ ਜੋ ਇਸ ਵੇਲੇ ਕਾਫੀ ਜ਼ਿਆਦਾ ਹਾਈਲਾਈਟਸ ਚੱਲ ਰਿਹਾ, ਉਹ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ, ਜਿਨ੍ਹਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਹੈ।
ਮੈਡਮ, ਇੱਕ ਆਪਾਂ ਕੱਲ੍ਹ ਵੀ ਕਿਹਾ ਸੀ ਕਿ ਬੰਦੀ ਛੋੜ ਦੇ ਉੱਤੇ BJP ਦੇ ਜਿਹੜੇ ਆਗੂ ਨੇ RP Singh ji, ਉਹਨਾਂ ਨੇ ਦੀਵਾਲੀ ਵਾਲੇ ਦਿਨ ਕੱਲ੍ਹ ਸਹੁੰ ਖਾਧੀ ਸੀ।
ਜੀ। ਹੂੰ ਆਰਪੀ ਸਿੰਘ
ਔਰ ਈਵਨ ਪੁਰਾਣਾ ਵੀ ਅਗਰ ਉਹਨਾਂ ਦਾ ਅਗਰ ਬਿਆਨ ਦੇਈਏ ਦਸੀਏ ਤੇ 2022 ਤੋਂ ਲੈ ਕੇ ਉਹ ਇਸ ਮੁੱਦੇ ਦੇ ਨਾਲ ਜੁੜੇ ਹੋਏ ਨੇ।
ਜੀ। ਜੀ। ਹੂੰ
ਔਰ 2022 ਤੋਂ ਹੀ ਉਹਨਾਂ ਨੇ ਇਹ ਗੱਲ ਕੀਤੀ ਕਿ ਮੈਂ ਉਨੀ ਦੇਰ ਤੱਕ ਬੰਦੀ ਛੋੜ ਜਾਂ ਜਿੰਨੀ ਦੇਰ ਤੱਕ ਦੀਵਾਲੀ ਦਾ ਤਿਉਹਾਰ ਨਹੀਂ ਮਨਾਊਂਗਾ, ਜਿੰਨੀ ਦੇਰ ਤੱਕ ਜਿਹੜੇ ਬੰਦੀ ਛੋੜ ਬੰਦੇ ਜਿਹੜੇ ਅੰਦਰ ਜੇਲ੍ਹਾਂ 'ਚ ਜੇਲ੍ਹ ਕੱਟ ਰਹੇ ਨੇ, ਉਹਨਾਂ ਨੂੰ ਮਤਲਬ ਰਿਹਾ ਨਹੀਂ ਕੀਤਾ ਜਾਂਦਾ।
ਹੂੰ ਜੀ ਜੀ ਜੀ। ਹੂੰ
ਖਾਸ ਕਰਕੇ ਉਹਨਾਂ ਨੇ ਕੱਲ੍ਹ ਉਹ ਦਵਿੰਦਰ ਸਿੰਘ ਭੁੱਲਰ ਦੀ ਗੱਲ ਵੀ ਕੀਤੀ ਸੀ ਕਿ ਉਹਨਾਂ ਨੂੰ 28 ਸਾਲਾਂ ਤੋਂ ਜੇਲ੍ਹ ਦੇ ਵਿੱਚ ਰੱਖਿਆ ਹੋਇਆ, 14 ਸਾਲ ਤੋਂ ਉਹਨਾਂ ਦੀ ਮਾਨਸਿਕ ਹਾਲਤ ਖਰਾਬ ਹੈ।
ਜੀ। ਹੂੰ
ਔਰ ਅੱਜ ਜਿਹੜਾ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਕੈਬਨਿਟ ਮੰਤਰੀ ਹੈ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਦੇ ਉਹ ਸੰਸਦੀ ਮੈਂਬਰ ਵੀ ਹੈਗੇ ਨੇ, ਔਰ ਉਹਨਾਂ ਨੇ ਵੀ ਅੰਮ੍ਰਿਤਸਰ ਮੱਥਾ ਟੇਕ ਕੇ ਬੰਦੀ ਛੋੜ ਵਾਲੇ ਦਿਵਸ ਦੇ ਵਿੱਚ ਲੋਕਾਂ ਨੂੰ ਵਧਾਈਆਂ ਦਿੱਤੀਆਂ ਤੇ ਪਲੱਸ ਉਹਨਾਂ ਨੇ ਬੰਦੀ ਛੋੜ ਦੇ ਜਿਹੜੇ ਮੌਕੇ ਦੇ ਉੱਤੇ ਦਿਨ ਦੇ ਵਿੱਚ ਰਿਹਾਈ ਵਾਸਤੇ ਮੰਗ ਕੀਤੀ, ਡਿਮਾਂਡ ਕੀਤੀ ਸਰਕਾਰ ਤੋਂ ਕਿ ਜਿਹੜਾ ਇਹ ਵਾਲਾ ਹੈਗਾ, ਕਿਉਂਕਿ ਦੇਖੋ ਪੁਰਾਣੀ ਅਗਰ ਇਸ ਦੇ ਉੱਤੇ ਹਿਸਟਰੀ ਦੀ ਗੱਲ ਕਰੀਏ ਆਪਾਂ ਵੀ, ਛੇਵੇਂ ਪਾਤਸ਼ਾਹ ਜਿਹੜੇ ਹਰਗੋਬਿੰਦ ਸਿੰਘ ਜੀ ਮਹਾਰਾਜ ਜੀ ਸੀਗੇ, ਉਹਨਾਂ ਨੇ 52 ਜਿਹੜੇ ਛੋਟੇ ਛੋਟੀਆਂ ਰਿਆਸਤਾਂ ਦੇ ਜਿਹੜੇ ਰਾਜੇ ਸੀਗੇ, ਉਹਨਾਂ ਨੂੰ ਇੱਕ ਬੰਦੀ ਛੋੜ ਵਾਲੇ ਦਿਵਸ ਜਦੋਂ ਕਿਉਂ ਮਨਾਇਆ ਜਾਂਦਾ, ਉਸ ਦਿਨ ਇਹ ਬੰਦੀ ਛੋੜ ਉਹਨਾਂ ਨੂੰ ਆਜ਼ਾਦ ਕਰਾਇਆ ਸੀ ਉਹਨਾਂ ਨੇ।
ਹੂੰ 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 ਜੀ ਜੀ ਹੂੰ ਹੂੰ ਜੀ ਹਾਂ, ਆਜ਼ਾਦ ਕਰਾਇਆ ਸੀ ਜੀ।
ਉਹ ਆਜ਼ਾਦ ਕਰਾਉਣ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਮੇਰੀ ਜਿਹੜੀ ਇੱਥੇ ਇੱਕ ਉਹਨਾਂ ਨੇ ਇੱਕ ਆਪਣਾ ਉੱਪਰ ਜਿਹੜਾ ਲਈਦਾ ਹੈ ਚੋਗਾ ਜਾਂ, ਤੇ ਉਹਦੇ ਵਿੱਚ 52 ਜਿਹੜੀਆਂ ਹੈਗੀਆਂ ਉਹਨਾਂ ਨੇ ਉਹ ਲਗਾਈਆਂ ਸੀਗੀਆਂ, ਜਿਹਦੇ ਨਾਲ ਉਹ ਕਹਿੰਦੇ ਸੀ ਵੀ ਇੱਕ ਇੱਕ ਬੰਦਾ ਪਕੜੀ ਜਾਵੇ ਤੇ ਉਹਨੂੰ ਰਿਹਾ ਕਰੀ ਜਾਈਓ।
ਝੋਲਾ ਸਾ ਜੀ। ਜੀ ਜੀ ਜੀ
ਤੇ 52 ਜਿਹੜੇ ਹੈਗੇ ਆ ਉਸ ਦਿਨ ਛੋਟੀ ਛੋਟੀਆਂ ਰਿਆਸਤਾਂ ਜਿਹੜੇ ਰਾਜੇ ਸੀਗੇ ਉੱਥੋਂ ਰਿਹਾਈ ਕੀਤੇ ਸੀ।
ਹੂੰ ਜੀ
ਔਰ ਇਸ ਕਰਕੇ ਹੀ ਬੰਦੀ ਛੋੜ ਦਿਵਸ ਇਸ ਦਿਨ ਦੇ ਵਿੱਚ ਬਹੁਤ ਜਗਮਗਾ ਕੇ ਇਹਨੂੰ ਮਨਾਇਆ ਜਾਂਦਾ।
ਜੀ
ਤੇ ਇਹ ਜਿਹੜੀ ਹੈਗੀ ਅੱਜ ਕੁਲਦੀਪ ਸਿੰਘ ਧਾਲੀਵਾਲ ਨੇ ਵੀ ਅੰਮ੍ਰਿਤਸਰ ਦਰਬਾਰ ਸਾਹਿਬ ਜਾ ਕੇ ਇਸ ਦੀ ਰਿਹਾਈ ਦੀ ਡਿਮਾਂਡ ਕੀਤੀ ਉਹਨਾਂ ਨੇ।
ਜੀ
ਤੇ ਇਸ ਕਰਕੇ ਅਸੀਂ ਵੀ ਇਹ ਗੱਲ ਕਹਿੰਦੇ ਹਾਂ ਕਿ ਜਿਹੜੀ ਇਹ ਹੈਗੀ ਇਹ ਗੱਲ ਦੇਖਿਆ ਜਾਵੇ ਤੇ ਇਹ ਗੱਲ ਜ਼ਰੂਰ ਹੋਣੀ ਵੀ ਚਾਹੀਦੀ ਹੈ।
ਹੂੰ ਜੀ ਬਿਲਕੁਲ
ਔਰ ਇਹ ਸਾਡੇ ਜਿਹੜੇ ਬੰਦੀ ਛੋੜ ਦਿਵਸ ਵੀ ਮਨਾਉਣ ਦੇ 'ਚ ਬਹੁਤ ਵੱਡਾ ਸਾਡੇ ਸਾਰੇ ਪੰਜਾਬ ਦੇ ਲੋਕਾਂ ਦਾ ਹੱਥ ਵੀ ਹੈਗਾ, ਤੇ ਅਸੀਂ ਇਹਦੀ ਵੀ ਵਧਾਈ ਦਿੰਦੇ ਹਾਂ ਸਾਰਿਆਂ ਨੂੰ ਕਿ ਧੂਮਧਾਮ ਨਾਲ ਮਨਾਇਆ ਜਾਣਾ ਚਾਹੀਦਾ।
ਜੀ ਜੀ ਜੀ। ਸੋ ਬੰਦੀ ਛੋੜ ਦਿਵਸ ਸਿਰਫ ਖੁਸ਼ੀ ਦਾ ਤਿਉਹਾਰ ਨਹੀਂ ਹੈ, ਸਗੋਂ ਦੀ ਮਨੁੱਖਤਾ ਤੇ ਆਜ਼ਾਦੀ ਦਾ ਤਿਉਹਾਰ ਹੈ। ਜਦੋਂ ਸਿੱਖਾਂ ਦੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ 52 ਕਲੀਆਂ ਦੇ ਨਾਲ 52 ਰਾਜਿਆਂ ਨੂੰ ਜੇਲ੍ਹ ਤੋਂ ਛੁਡਵਾ ਕੇ ਲੈ ਕੇ ਆਏ ਸੀ। ਸੋ ਉਸੇ ਤਰ੍ਹਾਂ ਹਰ ਇੱਕ ਦੇ ਵੱਲੋਂ ਬਿਆਨ ਦਿੱਤਾ ਜਾ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ। ਸੋ ਸਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਸ਼ਾਇਦ ਸਹੀ ਵੀ ਦੱਸਿਆ ਜਾ ਰਿਹਾ। ਇੱਕ ਲਿਮਿਟ ਹੁੰਦੀ ਹੈ ਸਜ਼ਾ ਦੀ, ਇੱਕ ਹੱਦ ਹੁੰਦੀ ਹੈ, ਜਦੋਂ ਲੱਗਦਾ ਕਿ ਸਜ਼ਾ ਪੂਰੀ ਹੋ ਗਈ ਤਾਂ ਬੰਦੀ ਸਿੰਘਾਂ ਦੀ ਰਿਹਾਈ ਕਰ ਦੇਣੀ ਚਾਹੀਦੀ ਹੈ। ਸੋ ਅਗਲੇ ਮੁੱਦੇ ਵੱਲ ਵਧਦੇ ਹਾਂ। ਸੋ ਬੀਤੀ ਰਾਤ ਵੀ ਦੀਵਾਲੀ ਹੋਈ ਹੈ ਸਰ, ਆਤਿਸ਼ਬਾਜ਼ੀ ਹੋਈ ਹੈ, ਦੀਲੇ ਜਲੇ ਨੇ ਔਰ ਉਸ ਤੋਂ ਬਾਅਦ ਲਗਾਤਾਰ ਪਟਾਕੇ ਵੱਡਿਆਂ ਦੇ ਵੱਲੋਂ ਤਾਂ ਚਲਾਏ ਗਏ, ਬੱਚਿਆਂ ਦੇ ਵੱਲੋਂ ਵੀ ਚਲਾਏ ਗਏ।
ਬਿਲਕੁਲ
ਇੱਕ ਕੀ ਮੈਸੇਜ ਦੇਣਾ ਚਾਹੋਗੇ, ਖਾਸ ਕੀ ਸੁਨੇਹਾ ਦੇਣਾ ਚਾਹੋਗੇ ਤਾਂ ਕਿ ਬੱਚਿਆਂ ਨੂੰ ਕੋਈ ਨੁਕਸਾਨ ਨਾ ਹੋਵੇ?
ਮੈਡਮ, ਦੇਖੋ ਗੱਲ ਇਹ ਹੈ ਕਿ ਕੱਲ੍ਹ ਵੀ ਦੀਵਾਲੀ ਸੀਗੀ, ਕੱਲ੍ਹ ਵੀ ਬੱਚਿਆਂ ਨੇ ਜਾਂ ਵੱਡਿਆਂ ਨੇ ਵੀ ਕਾਫੀ ਜ਼ੋਰ ਸ਼ੋਰ ਨਾਲ ਪਟਾਕੇ ਵਜਾਏ ਹੈ।
ਜੀ ਜੀ
ਅਸੀਂ ਕੱਲ੍ਹ ਵੀ ਆਪਣੇ ਲੋਕਾਂ ਨੂੰ ਇੱਕ ਸੰਦੇਸ਼ ਦਿੱਤਾ ਸੀ ਕਿ ਬੱਚਿਆਂ ਨੂੰ ਥੋੜ੍ਹਾ ਜਿਹਾ ਪਟਾਕਿਆਂ ਤੋਂ ਗੁਰੇਜ਼ ਕਰਨਾ ਚਾਹੀਦਾ ਜਾਂ ਕਰਵਾਉਣਾ ਚਾਹੀਦਾ, ਕਿਉਂਕਿ ਮਾਪਿਆਂ ਦਾ ਜਿਹੜਾ, ਕਿਉਂਕਿ ਬੱਚੇ ਬੱਚੇ ਹੁੰਦੇ ਨੇ, ਮਾਪਿਆਂ ਦਾ ਇੱਕ ਬਹੁਤ ਵੱਡਾ ਇਹਦੇ 'ਚ ਰੋਲ ਹੈਗਾ ਕਿ ਅਸੀਂ ਕਿੱਦਾਂ ਆਪਣੇ ਬੱਚਿਆਂ ਨੂੰ ਕਿਸ ਹਾਲਾਤਾਂ ਦੇ ਵਿੱਚ ਕਿੱਦਾਂ ਰੱਖਣਾ, ਕਿਉਂਕਿ ਉਹ ਕੰਮ ਉਸ ਚੀਜ਼ ਦਾ ਕੋਈ ਬਾਅਦ 'ਚ ਫਾਇਦਾ ਨਹੀਂ ਹੁੰਦਾ ਜਿਹਦੇ 'ਚ ਬਾਅਦ 'ਚ ਨੁਕਸਾਨ ਝੱਲਣਾ ਪਵੇ।
ਹੂੰ ਹੂੰ ਜੀ ਬਿਲਕੁਲ। ਹੂੰ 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 ਹੂੰ
ਇਸੇ ਤਰ੍ਹਾਂ ਦੀ ਜਿਵੇਂ ਕੱਲ੍ਹ ਇੱਕ ਇਹ ਸਾਰਾ ਵਾਪਰਿਆ ਪਟਾਕਿਆਂ ਦੀ, ਪਰ ਅੱਜ ਵੀ ਜਿਹੜੀ ਹੈਗੀ ਹੈ ਦੀਵਾਲੀ ਮਨਾਈ ਜਾਣੀ ਹੈ ਸ਼ਾਮ ਨੂੰ, ਰਾਤ ਨੂੰ, ਤਾਂ ਬੰਦੀ ਛੋੜ ਦਿਵਸ ਵੀ ਮਨਾਇਆ ਜਾਏਗਾ, ਫਿਰ ਕੱਲ੍ਹ ਨੂੰ ਵਿਸ਼ਵਕਰਮਾ ਵੀ ਮਨਾਇਆ ਜਾਏਗਾ ਔਰ ਅੱਗੇ ਆਉਣ ਵਾਲਾ ਭਈਆ ਦੂਜ।
ਜੀ ਹੂੰ ਜੀ
ਇਹ ਲੋਕ ਜਿਵੇਂ ਜਿਵੇਂ ਤਿਉਹਾਰ ਆਉਂਦੇ ਲੋਕ ਪਟਾਕੇ ਵਜਾਉਣਾ ਛੱਡਦੇ ਨਹੀਂ, ਉਹਦੇ ਵਿੱਚ ਬੱਚੇ ਵੀ ਜਿਹੜੇ ਹੈਗੇ ਆ ਨਾ ਧੂਮ ਧਾਮ ਨਾਲ ਪਟਾਕੇ ਵਜਾਉਂਦੇ ਆ। ਅਸੀਂ ਇਹ ਗੱਲ ਕਹਿੰਦੇ ਚਲੋ ਪਟਾਕੇ ਵਜਾਉਣਾ ਆਪਣੀ ਖੁਸ਼ੀ ਨੂੰ ਜ਼ਾਹਿਰ ਕਰਨਾ ਹੈ, ਪਰ ਪਟਾਕੇ ਧਿਆਨ ਨਾਲ ਵਜਾਉਣਾ ਔਰ ਬੱਚਿਆਂ ਨਾਲ ਕਿੱਦਾਂ ਧਿਆਨ ਰੱਖਣਾ, ਇਹਦੇ ਨਾਲ ਅਸੀਂ ਇੱਕ ਛੋਟਾ ਜਿਹਾ ਮਾਮਲਾ ਇੱਕ ਤੁਹਾਨੂੰ ਦੱਸਦੇ ਹਾਂ ਕਿ ਕੱਲ੍ਹ ਰਾਤ ਨੂੰ ਇੱਕ ਛੋਟਾ ਜਿਹਾ ਬੱਚਾ, ਇੱਕ ਚੰਡੀਗੜ੍ਹ PGI ਦੇ ਵਿੱਚ ਜਿਹੜਾ ਆਈ ਸਪੈਸ਼ਲਿਸਟ ਉਹਨਾਂ ਦਾ ਐਡਵਾਂਸ ਆਈ ਸਪੈਸ਼ਲਿਸਟ ਹਸਪੀਟਲ ਹੈ, ਉੱਥੇ ਇੱਕ ਮਾਮਲਾ ਸਾਹਮਣੇ ਆਇਆ ਕਿ ਸਹਾਰਨਪੁਰ ਦਾ ਇੱਕ ਬੱਚਾ, ਦੇਖੋ ਆਪਾਂ ਕਈ ਵਾਰੀ ਬੱਚਿਆਂ ਨੂੰ ਦੇਖਿਆ ਅਣਦੇਖਿਆ ਕਰ ਦਿੰਦੇ ਆ, ਉਹਦਾ ਕਾਰਨ ਹੈ ਕਿ ਬੱਚੇ ਦੇ ਹੱਥ 'ਚ ਫੋਨ ਹੁੰਦਾ ਹੈ ਕਿ ਅਸੀਂ ਗੌਰ ਨਹੀਂ ਕਰ ਪਾਉਂਦੇ ਕਿ ਬੱਚਾ ਕਰ ਕੀ ਰਿਹਾ।
ਹੂੰ ਹੂੰ ਜੀ। ਹੂੰ ਹੂੰ ਜੀ ਜੀ। ਹੂੰ ਬਿਲਕੁਲ। ਹੂੰ ਹੂੰ
ਔਰ ਇੱਕ ਉੱਥੇ ਛੋਟਾ ਜਿਹਾ ਬੱਚਾ ਜਿਹਦੀ ਏਜ 9 ਤੋਂ 10 ਸਾਲ ਸੀਗਾ, ਉਸ ਬੱਚੇ ਨੇ YouTube ਦੇ ਰਾਹੀਂ, YouTube ਤੇ ਦੇਖਦੇ ਹੋਏ ਇੱਕ ਵੀਡੀਓ ਤੋਂ ਵੀ ਉੱਥੇ ਕਿਵੇਂ ਮਸਾਲੇ ਵਾਲੀ ਜਾਂ ਇੱਕ ਪ੍ਰੋਟੀਨ ਵਾਲੀ ਪਟਾਕਿਆਂ ਵਾਲੀ ਜਿਹੜੀ ਹੈ ਪੋਟਾਸ਼ੀਅਮ ਵਾਲੀ ਇੱਕ ਗਨ ਤਿਆਰ ਕੀਤੀ, ਏਅਰ ਗਨ ਜਿਹਨੂੰ ਕਹਿੰਦੇ ਆਪਾਂ, ਉਹ ਕਿੱਦਾਂ ਦੇਖ ਕੇ ਉਹਨੂੰ ਸੇਮ ਐਜ਼ it is ਉੱਦਾਂ ਹੀ ਗਨ ਤਿਆਰ ਕਰਕੇ ਔਰ ਉਸ ਗਨ ਨੂੰ ਕਹਿੰਦੇ ਨਾ ਵੀ ਦੇਖੋ ਬੱਚਾ ਬੱਚਾ ਹੁੰਦਾ, ਉਹਨੂੰ ਇਹ ਨਹੀਂ ਪਤਾ ਵੀ ਇਹਦਾ ਮੈਂ ਤਿਆਰ ਤਾਂ ਕਰ ਲਈ, ਇਹਦਾ ਹਰਜਾਨਾ, ਇਹਦਾ ਨੁਕਸਾਨ ਮੇਰੇ ਤੇ ਹੀ ਆਊਗਾ ਜਾਂ ਮੈਨੂੰ ਹੀ ਝੱਲਣਾ ਪਊਗਾ।
ਹੂੰ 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 ਪੋਟਾਸ਼ੀਅਮ ਵਾਲੀ, ਜੀ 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 ਜੀ। ਹੂੰ ਹੂੰ ਜੀ ਜੀ ਬਿਲਕੁਲ।
ਉਹਦੇ ਵਿੱਚ ਬੱਚੇ ਨੂੰ ਇਹ ਨਹੀਂ ਪਤਾ ਸੀ ਕਿ ਮੇਰੇ ਨਾਲ ਇਦਾਂ ਹੀ ਹਾਦਸਾ ਵਾਪਰੂਗਾ।
ਹੂੰ
ਇਸ ਕਰਕੇ ਉਸ ਬੱਚੇ ਨੇ ਉਸੇ ਗਨ ਨੂੰ ਜਿੱਦਾਂ ਹੀ ਆਪਣੇ ਆਪ ਦੇ ਉੱਤੇ ਉਹਨੇ ਬਣਾ ਕੇ ਆਪਣੀ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ, ਉਹ ਪੋਟਾਸ ਜਿਹੜੀ ਸੀਗੀ ਉਹ ਡਾਇਰੈਕਟਲੀ ਉਹਦੀ ਅੱਖ ਵਿੱਚ ਆ ਵੱਜੀ ਔਰ ਉਹਦੀ ਅੱਖ ਬਿਲਕੁਲ ਜਾਣੀ ਕਹਿ ਲਓ ਵੀ ਇੱਕ ਸਾਈਡ ਦੀ ਇੱਕ ਅੱਖ ਜਿਹੜੀ ਹੈ ਉਹ ਖਰਾਬ ਹੋ ਗਈ।
ਹੂੰ
ਡਾਕਟਰਾਂ ਨੇ ਵੀ ਇਹਦੇ ਬਾਰੇ ਕਿਹਾ ਕਿ ਇਸ ਤਰ੍ਹਾਂ ਆ, ਜਿਵੇਂ ਕੱਲ੍ਹ ਇੱਕ ਬੱਚਾ ਜਿਹਦੀ ਬਾਰੇ ਅਸੀਂ ਤੁਹਾਨੂੰ ਦੱਸ ਰਹੇ ਹਾਂ, ਸਹਾਰਨਪੁਰ ਦੇ ਨੇੜੇ ਦਾ ਬੱਚਾ ਸੀਗਾ, ਔਰ ਉੱਥੇ ਕੱਲ੍ਹ ਹੋਰ ਵੀ ਬੜੇ ਮਾਮਲੇ, ਛੋਟੇ ਛੋਟੇ ਬੱਚਿਆਂ ਦੇ ਮਾਮਲੇ, ਪਟਾਕਿਆਂ ਨਾਲ ਕਿਸੇ ਦਾ ਹੱਥ ਜਲ ਗਿਆ, ਕਿਸੇ ਦੀ ਅੱਖ ਤੇ ਪਿਆ, ਔਰ ਅੱਖਾਂ ਦੇ ਤਾਂ ਜ਼ਿਆਦਾ ਹੀ ਕੇਸ ਆਏ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਜਿੰਨੇ ਪਟਾਕੇ ਇਹ ਅੱਜ ਕੱਲ੍ਹ ਜਿਹੜੇ ਬਣਦੇ ਆ, ਬਣਾਉਣ ਵਾਲੇ ਵੀ ਜਿਹੜੇ ਲੋਕ ਨੇ, ਇਹ ਬਹੁਤ ਖਤਰਨਾਕ ਪਟਾਕੇ ਜਿਹੜੇ ਹੈਗੇ ਆ ਬਣਾਉਂਦੇ ਆ।
ਜੀ ਜੀ। ਹੂੰ ਹੂੰ ਬਿਲਕੁਲ। ਹੂੰ ਜੀ
ਉਹਨਾਂ ਨੂੰ ਕਿਸੇ ਦੀ ਕੋਈ ਜਾਨ ਨਾਲ ਕੋਈ ਮਤਲਬ ਨਹੀਂ ਹੁੰਦਾ ਵੀ ਇਹਦੇ ਨਾਲ ਕਿਸੇ ਦੀ ਜਾਨ ਵੀ ਜਾ ਸਕਦੀ ਹੈ।
ਜੀ।
ਪਟਾਕੇ ਦੀ ਇੱਕ ਸਰਕਾਰ ਵੱਲੋਂ ਵੀ ਇੱਕ ਕੁਛ ਨਾ ਕੁਛ ਸੀਮਿਤ ਗਤੀ ਹੋਣੀ ਚਾਹੀਦੀ ਹੈ, ਪਾਵਰ ਹੋਣੀ ਚਾਹੀਦੀ ਹੈ ਵੀ ਇਸ ਚੀਜ਼ ਤੱਕ, ਇਸ ਪਾਵਰ ਤੱਕ ਤੁਸੀਂ ਪਟਾਕਾ ਬਣਾ ਸਕਦੇ ਹੋ, ਜਾਂ ਕੱਲ੍ਹ ਨੂੰ ਇਹ ਨਾ ਹੋਵੇ ਕਿਸੇ ਦੀ ਇਹਦੇ ਨਾਲ ਜਾਨ ਚਲੇ ਜਾਵੇ ਜਾਂ ਅੱਖਾਂ ਚਲੀਆਂ ਜਾਣ।
ਹੂੰ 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 ਹੂੰ
ਇਹ ਜਿਹੜੀ ਹੈ ਬਹੁਤ ਖਤਰਨਾਕ ਗੱਲ ਹੈ ਤੇ ਸਰਕਾਰ ਨੂੰ ਜਿਹੜੀ ਹੈਗੀ ਆ ਇਹਨਾਂ ਚੀਜ਼ਾਂ ਦੇ ਉੱਤੇ ਬੈਨ ਲਗਾਉਣਾ ਚਾਹੀਦਾ ਵੀ ਪਟਾਕਾ ਜਿਹੜਾ ਹੈਗਾ ਇੰਨੀ ਪਾਵਰ ਤੋਂ ਵੱਧ ਬਣਨਾ ਨਹੀਂ ਚਾਹੀਦਾ ਜਿਹਦੇ ਨਾਲ ਕਿਸੇ ਦਾ ਕੋਈ ਜਾਨੀ ਜਾਂ ਮਾਲੀ ਜਾਂ ਅੱਖਾਂ ਦਾ ਜਾਂ ਕਿਸੇ ਹੱਥ ਦਾ, ਆਪਣੇ ਸਰੀਰਕ ਅੰਗ ਦਾ ਨੁਕਸਾਨ ਨਾ ਹੋਵੇ, ਤੇ ਤਾਂ ਕਿ ਉਹ ਆਪਣੇ ਆਪ ਨੂੰ ਅਪਾਹਿਜ ਨਾ ਬਣਾ ਲਵੇ ਜਾਂ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਵਾਪਰ ਜਾਵੇ।
ਹੂੰ ਜੀ ਜੀ। ਹੂੰ ਜੀ।
ਇਹ ਜਿਹੜੀ ਚੀਜ਼ ਹੈ ਬੜੀ ਜ਼ਰੂਰੀ ਹੈ ਧਿਆਨ ਨਾਲ। ਅੱਜ ਵੀ ਜਿਹੜਾ ਹੈਗਾ ਅਸੀਂ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਪਟਾਕੇ ਠੀਕ ਹੈ, ਤੁਸੀਂ ਪਟਾਕੇ ਰੀਤ ਆਪਣੀ ਮਨਾਓ, ਕਿਉਂਕਿ ਪਟਾਕੇ ਖੁਸ਼ੀ ਨਾਲ, ਜਦੋਂ ਖੁਸ਼ੀ ਹੁੰਦੀ ਹੈ ਤਾਂ ਲੋਕ ਪਟਾਕੇ ਵਜਾਉਂਦੇ ਆ।
ਹੂੰ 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 ਹੂੰ
ਈਵਨ ਤੁਸੀਂ ਦੇਖਿਆ ਹੋਵੇਗਾ ਕਿ ਅੱਜ ਦੀ ਡੇਟ ਵਿੱਚ ਨਵਾਂ ਟ੍ਰੈਂਡ ਚੱਲ ਪਿਆ, ਲੋਕ ਵਿਆਹ ਸ਼ਾਦੀਆਂ ਦੇ ਅੱਗੇ ਵੀ ਪਟਾਕੇ ਚਲਾਉਣ ਲੱਗ ਗਏ, ਔਰ ਈਵਨ ਕੋਈ ਆਪਣੇ ਦੇਸ਼ ਦੇ ਵਿੱਚ ਪਾਕਿਸਤਾਨ ਹਿੰਦੁਸਤਾਨ ਦਾ ਮੈਚ ਹੁੰਦਾ ਜਾਂ ਹੋਰ ਵਰਲਡ ਕੱਪ ਹੁੰਦਾ, ਏਸ਼ੀਆ ਕੱਪ ਹੁੰਦਾ, ਉਹਦੇ ਵਿੱਚ ਵੀ ਪਟਾਕੇ ਵਜਾਉਣ ਲੱਗ ਗਏ।
ਹੂੰ ਹੂੰ ਜੀ ਜੀ।
ਤੇ ਪਟਾਕੇ ਦਾ ਮਤਲਬ ਹੈ ਖੁਸ਼ੀ ਜ਼ਾਹਿਰ ਕਰਨਾ, ਪਰ ਇਸ ਤਰ੍ਹਾਂ ਦੀ ਖੁਸ਼ੀ ਜ਼ਾਹਿਰ ਨਾ ਕਰਾਓ ਜਿਹਦੇ ਨਾਲ ਆਪਣੀ ਜਾਨ ਤੇ ਆਪਣੇ ਉੱਤੇ, ਆਪਣੀ ਕਿਸੇ ਵੀ ਬਾਡੀ ਦੇ ਪਾਰਟ ਦੇ ਉੱਤੇ ਕੋਈ ਨੁਕਸਾਨ ਮਤਲਬ ਹੋ ਜਾਵੇ।
ਖੁਸ਼ੀ ਜ਼ਾਹਿਰ ਕਰਨਾ, ਜੀ ਜੀ ਬਿਲਕੁਲ।
ਇਸ ਚੀਜ਼ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਲੱਗਾ।
ਜੀ, ਸੋ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਬੇਨਤੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਕਰਨਾ ਚਾਹੁੰਦੇ ਹਾਂ ਕਿ ਬੱਚਿਆਂ ਦੀ ਪਰਵਰਿਸ਼ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ, ਮਾਪਿਆਂ ਦਾ ਬਹੁਤ ਹੀ ਵੱਡਾ ਹੱਥ ਹੁੰਦਾ ਹੈ।
ਸੋ ਖੁਸ਼ੀ ਜ਼ਾਹਿਰ ਕਰਨ ਦੇ ਬਹੁਤ ਸਾਰੇ ਤਰੀਕੇ ਹੁੰਦੇ ਨੇ। ਤੁਸੀਂ ਦੀਪ ਚਲਾ ਸਕਦੇ ਹੋ, ਬੱਚਿਆਂ ਨੂੰ ਕੋਲ ਖੜਾ ਸਕਦੇ ਹੋ, ਬੱਚਿਆਂ ਨੂੰ ਇਤਿਹਾਸ ਦੱਸ ਸਕਦੇ ਹੋ ਔਰ ਖਾਸ ਕਰਕੇ ਤੁਸੀਂ ਰੰਗੋਲੀ ਬਣਾ ਸਕਦੇ ਹੋ, ਬੱਚਿਆਂ ਨੂੰ ਕੋਲੇ ਬਿਠਾਓ ਤਾਂ ਕਿ ਇਸ ਚੀਜ਼ ਦਾ ਖਾਸ ਕਰਕੇ ਉਹਨਾਂ ਤੇ ਕੋਈ ਖਾਸ ਅਸਰ ਨਾ ਪਵੇ, ਇਫੈਕਟ ਨਾ ਪਵੇ, ਕੋਈ ਨੈਗੇਟਿਵ ਇਫੈਕਟ ਨਾ ਪਵੇ। ਸੋ ਸਭ ਤੋਂ ਇੰਪੋਰਟੈਂਟ ਗੱਲ ਕਿ ਪਟਾਕੇ ਚਲਾਉਣਾ, ਅਸੀਂ ਪਹਿਲਾਂ ਵੀ ਬੇਨਤੀ ਕੀਤੀ ਸੀ, ਅੱਜ ਫਿਰ ਤੋਂ ਕਰਦੇ ਹਾਂ ਕਿ ਗ੍ਰੀਨ ਦੀਵਾਲੀ ਬਣਾਓ ਤੇ ਬੱਚਿਆਂ ਨੂੰ ਪਟਾਕਿਆਂ ਤੋਂ ਵੀ ਬਚਾਓ ਤੇ ਵਾਤਾਵਰਣ ਨੂੰ ਪ੍ਰਦੂਸ਼ਣ ਤੋਂ ਵੀ ਬਚਾਓ। ਸੋ ਅੱਜ ਦੀ ਚਰਚਾ ਦੇ ਵਿੱਚੋਂ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।